ਸ਼ੂਗਰ ਦਾ ਜੀ ਆਪਣੇ ਕੋਲ ਬਹੁਤ ਵਧੀਆ ਇਲਾਜ ਆ, ਬਹੁਤ ਵਧੀਆ। ਜਿੰਨਾ ਮਰਜ਼ੀ ਸ਼ੂਗਰ ਵਧਿਆ ਹੋਵੇ, 1 ਜਾਂ 2 ਦਿਨ ਦੇ ਵਿੱਚ ਕੰਟਰੋਲ ਹੋ ਜਾਊਗਾ
ਜੀ।
ਜੇ ਕੋਈ ਇਨਸੂਲਿਨ ਦੇ ਟੀਕੇ ਲਾਉਂਦਾ ਤਿੰਨ ਟਾਈਮ, ਗੋਲੀਆਂ ਖਾਂਦਾ ਤਿੰਨ ਟਾਈਮ, ਉਹਦੇ ਵਾਸਤੇ ਦਵਾਈ ਆ ਜੀ ਆਪਣੇ ਕੋਲ। ਇਹ ਦਵਾਈ ਆ
ਜੀ।
ਇਹ ਦਵਾਈ ਜਿੱਕਣ ਟੀਕਾ ਲਾਉਂਦਾ ਜਾਂ ਗੋਲੀਆਂ ਖਾਂਦਾ ਤੇ ਇੰਨੀ ਕੁ ਦਵਾਈ ਆ ਜਿਹੜੀ ਇੱਕ ਟਾਈਮ ਪਾਣੀ ਨਾਲ ਖਾ ਲਈ
ਜੀ,
ਤੁਹਾਡੀ ਸ਼ੂਗਰ 2 ਦਿਨ ਦੇ ਵਿੱਚ 110 15 ਆ ਜਾਊਗੀ
ਜੀ। ਤੇ ਇਹਦਾ ਕੋਈ ਸਾਈਡ ਇਫੈਕਟ?
ਕੋਈ ਸਾਈਡ ਇਫੈਕਟ ਨਹੀਂ, ਜੜੀਆਂ ਬੂਟੀਆਂ ਤਿਆਰ ਆ, ਕੋਈ ਅੰਗਰੇਜ਼ੀ ਗੋਲੀ ਨਹੀਂ ਇਹ 'ਚ, ਕੋਈ ਕੁਛ ਨਹੀਂ ਹੈਗਾ ਕੋਈ ਕਹਿ ਨਾ ਗੋਲੀਆਂ, ਜਿੱਥੇ ਮਰਜ਼ੀ ਬੰਦਾ ਲੈਬੋਰਟਰੀ ਚੈੱਕ ਕਰਾ ਲਵੇ।
ਜੀ।
ਪਹਿਲੇ ਖੁਰਾਕ ਨਾਲੇ ਬਿਲਕੁਲ ਦਰਦਾਂ ਤਕਲੀਫਾਂ ਸਾਰੀਆਂ ਬੰਦ ਹੋ ਜਾਂਦੀਆਂ ਤੇ ਦਵਾਈ ਆ ਜਿਹੜੀ ਆਦੀ ਵੀ ਨਹੀਂ ਹੁੰਦਾ ਇਹ ਬੰਦਾ। ਜਿੱਕਣ ਕੋਈ ਹੋਰ ਦਵਾਈਆਂ ਅੱਜ ਕੱਲ੍ਹ ਬਾਜ਼ਾਰਾਂ 'ਚ ਲੋਕ ਪੁੜੀਆਂ ਪੜੀਆਂ ਜਿਹੀਆਂ ਬਣਾ ਬਣਾ ਕੇ ਦੇਈ ਜਾਂਦੇ ਆ ਬਈ ਉਹ ਖਾਈਓ ਜਾਂਦੇ ਆ। ਸਾਡੇ ਕੋਲ ਬਹੁਤ ਬੰਦੇ ਇਹੋ ਜਿਹੇ ਆਉਂਦੇ ਆ ਜਿਹੜਿਆਂ ਨੂੰ 10-10 ਸਾਲ ਹੋ ਗਏ ਪੁੜੀਆਂ ਖਾਂਦਿਆਂ ਨੂੰ ਜਾਂ ਗੋਲੀਆਂ ਖਾਂਦਿਆਂ ਨੂੰ ਜਿਹੜੀ ਇੱਕ ਸਰਕਾਰ ਵੱਲੋਂ ਦਵਾਈ ਚਲਾਈ ਹੋਈ ਆ, ਜੀਭ ਵਾਲੀ ਗੋਲੀ ਕਹਿੰਦੇ ਜਿਹਨੂੰ, ਇਹ 10-10 12-12 ਸਾਲ ਤੇ ਵੀ ਸਾਡੇ ਕੋਲ ਆਉਂਦੇ ਆ।
ਜੀ।
ਕੋਈ ਚਾਰ ਗੋਲੀਆਂ ਖਾਂਦਾ, ਕੋਈ ਦੋ ਖਾਂਦਾ, ਕੋਈ 10 ਤੱਕ ਵੀ ਖਾਂਦੇ ਆ, ਇਹੋ ਜਿਹੇ ਬੰਦੇ ਆਉਂਦੇ ਆ ਸਾਡੀ ਦਵਾਈ ਆ ਜਿਹੜੀ ਸਿਰਫ ਇੱਕ ਮਹੀਨੇ ਤੋਂ ਵੱਧ ਕੋਈ ਮਰੀਜ਼ ਨਹੀਂ ਖਾਂਦਾ ਵੀ ਜਿਹੜਾ ਚਾਹੇ ਕੋਈ 2 ਕਿਲੋ ਭੁੱਕੀ ਖਾਂਦਾ ਮਹੀਨੇ ਦੀ, ਚਾਹੇ 4 ਕਿਲੋ ਖਾਂਦਾ, ਚਾਹੇ ਮਹੀਨੇ ਦੀ ਫੀਮ ਪਾਈਆ ਖਾਂਦਾ, ਚਾਹੇ ਅੱਧਾ ਕਿਲੋ ਖਾਂਦਾ, ਇੱਕ ਮਹੀਨੇ ਤੋਂ ਵੱਧ ਕੋਈ ਦਵਾਈ ਦੀ ਲੋੜ ਨਹੀਂ ਪੈਂਦੀ।
ਜੀ। ਕਰਾਂਗੇ vaid gurmukh Singh, ucha pind sanghol ਵਾਲੇ, ਜਿਹੜੇ ਕਿ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਸੰਬੰਧੀ ਦਵਾਈਆਂ ਨਾਲ ਆਪਣੇ ਮਰੀਜ਼ਾਂ ਨੂੰ ਠੀਕ ਕਰਦੇ ਨੇ। ਵੈਦ ਜੀ, ਸਵਾਗਤ ਹੈ ਜੀ।
ਠੀਕ ਆ ਜੀ।
ਜੀ ਵੈਦ ਜੀ, ਅੱਜ ਕਿਸ ਰੋਗ ਸੰਬੰਧੀ ਗੱਲਬਾਤ ਕਰੋਗੇ? ਕਿਸ ਤਰ੍ਹਾਂ ਦੀ ਜਿਹੜੀ ਦਵਾਈਆਂ ਨੇ ਉਹ ਤੁਸੀਂ ਦਿੰਦੇ ਹੋ?
ਨਸ਼ਾ ਤੇ ਦੂਸਰੀ ਦਵਾਈ ਆ ਸ਼ੂਗਰ ਦੀ ਤੀਸਰੀ ਦਵਾਈ ਆ ਸੈਕਸ ਪ੍ਰੋਬਲਮ ਦੀ ਹਾਂਜੀ, ਬਾਕੀ ਇੱਕ ਦਵਾਈ ਹੋਰ ਆ ਜਿਹੜੇ ਸੈੱਲ ਘੱਟ ਜਾਂਦੇ ਆ।
ਜੀ। ਜੀ। ਅੱਛਾ।
ਬੁਖਾਰ ਨਾਲ ਸੈੱਲ ਘੱਟ ਜਾਂਦੇ ਆ, ਉਹਨਾਂ ਬਾਰੇ।
ਜੀ ਵੈਦ ਜੀ, ਜਿਵੇਂ ਆਪਾਂ ਨਸ਼ੇ ਦੀ ਗੱਲ ਕਰ ਲਈਏ ਪਹਿਲਾਂ, ਤਾਂ ਨਸ਼ੇ ਦੇ ਤੋਟ ਹੈ ਜਿਹੜਾ ਲੋਕ ਛੱਡਦੇ ਨੇ ਨਸ਼ਾ, ਉਹ ਕਿੰਨਾ ਕੁ ਚਿਰ ਫਿਰ ਨਸ਼ਾ ਛੱਡਣ ਤੋਂ ਜਦੋਂ ਤੁਹਾਡੀ ਦਵਾਈ ਸ਼ੁਰੂ ਕਰਦੇ ਨੇ, ਕਿੰਨਾ ਕੁ ਚਿਰ ਉਹਨਾਂ ਨੂੰ ਸਮੱਸਿਆ ਰਹਿੰਦੀ? ਜਿਵੇਂ ਕਹਿੰਦੇ ਨੇ ਵੀ ਤੋਟ ਆਉਂਦੀ ਹੈ, ਪਰੇਸ਼ਾਨ ਹੁੰਦੇ ਨੇ, ਦਰਦਾਂ ਹੁੰਦੀਆਂ ਨੇ।
ਜਿਹੜਾ ਨਸ਼ਾ ਜਿੱਕਣ ਚਿੱਟਾ ਹੋ ਗਿਆ ਜਾਂ ਜੀਭ ਵਾਲੀ ਗੋਲੀ ਜਾਂ ਫੀਮ ਜਾਂ ਭੁੱਕੀ, ਇਹਨਾਂ ਦੀ ਤੋੜ ਬਹੁਤ ਮਾੜੀ ਆ। ਇਹਦਾ ਜੇ ਸਵੇਰੇ ਉੱਠਦੀ ਸਾਰ ਨਾ ਖਾਧਾ ਤਾਂ ਬੰਦੇ ਨੂੰ ਬਹੁਤ ਅਲਾਮਤਾਂ ਹੋਣ ਲੱਗ ਜਾਂਦੀਆਂ, ਜਿੱਕਣ ਉਹਨਾਂ ਨੂੰ ਲੈਟਰਿੰਗ, ਅੱਖਾਂ 'ਚੋਂ ਪਾਣੀ, ਵਾਸੀਆਂ, ਦਰਦਾਂ, ਤਕਲੀਫ, ਭੁੱਖ ਨਾ ਲੱਗਣੀ, ਬੇਚੈਨੀ, ਇਹ ਹੋਣ ਲੱਗ ਜਾਂਦਾ ਇਹ ਆਪਣੀ ਦਵਾਈ ਆ, ਇਹਦੇ ਨਾਲ ਪਹਿਲੇ ਖੁਰਾਕ ਨਾਲੇ ਬਿਲਕੁਲ ਦਰਦਾਂ ਤਕਲੀਫਾਂ ਸਾਰੀਆਂ ਬੰਦ ਹੋ ਜਾਂਦੀਆਂ ਤੇ ਦਵਾਈ ਆ ਜਿਹੜੀ ਆਦੀ ਵੀ ਨਹੀਂ ਹੁੰਦਾ ਇਹ ਬੰਦਾ।
ਜੀ।
ਜਿੱਕਣ ਕੋਈ ਹੋਰ ਦਵਾਈਆਂ ਅੱਜ ਕੱਲ੍ਹ ਬਾਜ਼ਾਰਾਂ 'ਚ ਲੋਕ ਪੁੜੀਆਂ ਪੜੀਆਂ ਜਿਹੀਆਂ ਬਣਾ ਬਣਾ ਕੇ ਦੇਈ ਜਾਂਦੇ ਆ, ਬਈ ਉਹ ਖਾਈਓ ਜਾਂਦੇ ਆ। ਸਾਡੇ ਕੋਲ ਬਹੁਤ ਬੰਦੇ ਇਹੋ ਜਿਹੇ ਆਉਂਦੇ ਆ ਜਿਹੜਿਆਂ ਨੂੰ 10-10 ਸਾਲ ਹੋ ਗਏ ਪੁੜੀਆਂ ਖਾਂਦਿਆਂ ਨੂੰ ਜਾਂ ਗੋਲੀਆਂ ਖਾਂਦਿਆਂ ਨੂੰ।
ਜੀ।
ਜਿਹੜੀ ਇੱਕ ਸਰਕਾਰ ਵੱਲੋਂ ਦਵਾਈ ਚਲਾਈ ਹੋਈ ਆ, ਜੀਭ ਵਾਲੀ ਗੋਲੀ ਕਹਿੰਦੇ ਜਿਹਨੂੰ, ਇਹ 10-10 12-12 ਸਾਲ 'ਤੇ ਵੀ ਸਾਡੇ ਕੋਲ ਆਉਂਦੇ ਆ। ਕੋਈ 4 ਗੋਲੀਆਂ ਖਾਂਦਾ, ਕੋਈ 2 ਖਾਂਦਾ, ਕੋਈ 10 ਤੱਕ ਵੀ ਖਾਂਦੇ ਆ, ਇਹੋ ਜਿਹੇ ਬੰਦੇ ਆਉਂਦੇ ਆ।
ਜੀ।
ਸਾਡੀ ਦਵਾਈ ਆ ਜਿਹੜੀ ਸਿਰਫ ਇੱਕ ਮਹੀਨੇ ਤੋਂ ਵੱਧ ਕੋਈ ਮਰੀਜ਼ ਨਹੀਂ ਖਾਂਦਾ, ਵੀ ਜਿਹੜਾ ਚਾਹੇ ਕੋਈ 2 ਕਿੱਲੋ ਭੁੱਕੀ ਖਾਂਦਾ ਮਹੀਨੇ ਦੀ, ਚਾਹੇ 4 ਕਿੱਲੋ ਖਾਂਦਾ, ਚਾਹੇ ਮਹੀਨੇ ਦੀ ਫੀਮ ਪਾਈਆ ਖਾਂਦਾ, ਚਾਹੇ ਅੱਧਾ ਕਿੱਲੋ ਖਾਂਦਾ, ਇੱਕ ਮਹੀਨੇ ਤੋਂ ਵੱਧ ਕੋਈ ਦਵਾਈ ਦੀ ਲੋੜ ਨਹੀਂ ਪੈਂਦੀ ਬਾਅਦ 'ਚ।
ਜੀ। ਕੁਝ ਲੋਕ ਕਹਿੰਦੇ ਨੇ ਵੀ ਇਹ ਹੋ ਨਹੀਂ ਸਕਦਾ, ਇੰਨੀ ਅਫੀਮ ਬੰਦਾ ਕਿਵੇਂ ਖਾ ਜਾਏਗਾ? ਜਿਵੇਂ ਤੁਸੀਂ ਹੁਣ ਵੀ ਅੱਧਾ ਕਿੱਲੋ ਦਾ ਜ਼ਿਕਰ ਕਰਿਆ, ਕਿੱਲੋ ਦੀ ਵੀ ਸੁਣਿਆ ਜਾਂਦਾ ਵੀ ਕਿੱਲੋ ਤੱਕ ਮਰੀਜ਼ ਜਿਹੜੇ ਨੇ ਉਹ ਖਾ ਜਾਂਦੇ ਨੇ ਅਫੀਮ। ਅਜਿਹਾ ਮਤਲਬ ਅੱਛਾ ਅਜੀਬ ਜਿਹਾ ਲੱਗਦਾ।
ਇਹ ਤਾਂ ਨਸ਼ੇ ਵਾਲੇ ਤਾਂ ਬਹੁਤ ਆ, ਨਸ਼ਾ ਖਾਣ ਵਾਲੇ ਤਾਂ ਸਮਝ ਲਓ ਬਈ ਅਸੀਂ ਵੀ ਹੈਰਾਨ ਹੋ ਜਾਂਦੇ ਹਾਂ। ਸਾਡੇ ਕੋਲ ਇੱਕ ਬੰਦਾ ਇਹੋ ਜਿਹਾ ਵੀ ਆਇਆ ਇੱਧਰ ਪਠਾਨਕੋਟ ਗੁਰਦਾਸਪੁਰ ਕੰਨੀ ਤੋਂ, ਜਿਹੜਾ ਕਿ 80 ਗੋਲੀਆਂ ਨਸ਼ੇ ਦੀਆਂ ਜਿਹੜੀਆਂ ਹੁੰਦੀਆਂ ਸਮਾਸਮੋਨਿਲ ਦੀਆਂ, 80 ਗੋਲੀਆਂ ਦਿਹਾੜੀ ਦੀਆਂ ਅਤੇ 40 ਗੋਲੀਆਂ ਐਲਪ੍ਰੈਕਸ ਦੀਆਂ।
ਅੱਛਾ।
ਇੱਕ ਦਿਨ 'ਚ ਖਾ ਲੈਂਦਾ ਤਾ।
ਠੀਕ ਹੈ।
ਜੇ ਕੋਈ ਆਮ ਬੰਦਾ ਸਮਾਸਮੋਨਿਲ ਦੀਆਂ 10 ਗੋਲੀਆਂ ਖਾ ਲਵੇ, BP ਲੋ ਹੋ ਕੇ ਜਦੇ ਮਰ ਜਾਊਗਾ। ਇੰਨੀ ਜ਼ਿਆਦਾ ਨਸ਼ਾ ਉਹਦੇ ਵਿੱਚ, 80 ਗੋਲੀਆਂ ਖਾ ਜਾਂਦਾ ਤਾ ਉਹ। 40 ਗੋਲੀਆਂ ਖਾ ਕੇ ਵੀ ਕਾਰ ਚਲਾ ਕੇ ਆਇਆ ਐਲਪ੍ਰੈਕਸ ਦੀਆਂ।
ਜੀ।
ਜਿਹੜੇ ਬੰਦਾ 2 ਗੋਲੀਆਂ, ਬੰਦਾ ਆਮ ਬੰਦਾ 2 ਗੋਲੀਆਂ ਐਲਪ੍ਰੈਕਸ ਦੀਆਂ ਖਾ ਲਵੇ, ਰਾਤ ਨੂੰ ਉਹਨੂੰ ਸਾਰੀ ਰਾਤ ਨਹੀਂ ਪੈ ਕੇ ਪਤਾ ਲੱਗੂਗਾ ਮੈਂ ਕਿੱਥੇ ਪਿਆ ਤਾਂ। ਲੋਕ ਤਾਂ ਇਹੋ ਜਿਹੇ ਵੀ ਕਹਿ ਦਿੰਦੇ ਆ, ਸਾਨੂੰ ਵੀ ਕਮੈਂਟਾਂ ਦੇ ਵਿੱਚ ਆਉਂਦਾ ਬਈ ਕਿੱਲੋ ਫੀਮ ਖਾ ਲੂ ਕੋਈ। ਸਾਡੇ ਕੋਲ 2 ਸਾਲ ਦੇ ਵਿੱਚ ਵਿੱਚ ਘੱਟੋ ਘੱਟ 3-4 ਬੰਦੇ ਆ ਲਏ ਕਿੱਲੋ ਕਿੱਲੋ ਫੀਮ ਵਾਲੇ।
ਜੀ।
ਭੁੱਕੀ ਵਾਲੇ ਵੀ ਬਥੇਰੇ ਆਉਂਦੇ ਆ, ਜਿੱਕਣ 15 ਕਿੱਲੋ ਭੁੱਕੀ ਮਹੀਨੇ ਦੀ, 7 ਕਿੱਲੋ, 3-4 ਕਿੱਲੋ ਵਾਲੇ ਤਾਂ ਆਵੇਂ ਆਉਂਦੇ ਆ ਹੁਣ।
ਜੀ।
3 ਕਿੱਲੋ, 4 ਕਿੱਲੋ, 5 ਕਿੱਲੋ ਵਾਲੇ ਤਾਂ ਮਹੀਨੇ ਦੀ ਆਵੇਂ ਆ ਰਹੇ ਆ। ਬਾਕੀ ਫੀਮ ਵਾਲੇ ਵੀ, ਹੋਰ ਗੋਲੀਆਂ ਗਾਲੀਆਂ ਵਾਲੇ, ਸਭ ਸਭ ਤਰ੍ਹਾਂ ਦੇ ਨਸ਼ਿਆਂ ਵਾਲੇ ਆਈ ਜਾਂਦੇ ਆ।
ਜੀ।
ਕਈ ਕਹਿ ਦਿੰਦੇ ਆ ਵੀ ਕਿੱਲੋ 18 ਕਿੱਲੋ ਤਾਂ ਆਟਾ ਨਹੀਂ ਖਾਂਦਾ ਬੰਦਾ।
ਹਾਂ ਜੀ, ਬਿਲਕੁਲ।
ਬਈ ਇਹ ਭੁੱਕੀ ਕਿੱਕਣ ਖਾ ਜੂ। ਉਹ ਉਹਨਾਂ ਦਾ ਤਰੀਕਾ ਹੁੰਦਾ ਖਾਣ ਦਾ। ਉਹਨਾਂ ਨੇ ਉਬਾਲ ਲੈਣੀ ਆ ਸਵੇਰੇ, ਜੇਕਰ ਅੱਧਾ ਕਿੱਲੋ ਭੁੱਕੀ ਉਬਾਲ ਲਈ 2 ਲੀਟਰ ਪਾਣੀ ਪਾ ਕੇ, ਜਦ ਲੀਟਰ ਕੁ ਪਾਣੀ ਰਹਿ ਗਿਆ ਨਿਚੋੜ ਕੇ ਬਸ ਉਹ ਪਾਣੀ ਪੀ ਲਿਆ ਸਾਰਾ ਹੀ।
ਮਤਲਬ ਕਹਿ ਲਈਏ ਵੀ ਬਹੁਤ ਜ਼ਿਆਦਾ ਨਸ਼ੇ 'ਤੇ ਲੱਗੇ ਹੋਏ ਨੇ, ਬਹੁਤ ਜ਼ਿਆਦਾ ਵਰਤੋਂ ਕਰਦੇ ਨੇ, ਫਿਰ ਇਹਦਾ ਸਰੀਰ 'ਤੇ ਬਹੁਤ ਬੁਰਾ ਅਸਰ ਪੈਂਦਾ। ਜਿਵੇਂ ਤੁਸੀਂ ਦੱਸਿਆ ਵੀ ਇੱਕ ਗੋਲੀ ਹੈ ਕੋਈ, ਉਹ ਦੋ ਨਹੀਂ ਇਨਸਾਨ ਖਾ ਸਕਦਾ, ਅਤੇ ਜਿਹੜੇ ਇੱਕ ਦਿਨ 'ਚ 120 20 ਗੋਲੀਆਂ ਇਸ ਤਰ੍ਹਾਂ ਖਾਈ ਜਾਂਦੇ ਨੇ, ਉਹਨਾਂ 'ਤੇ ਕੀ ਮਤਲਬ ਮਾੜੇ ਪ੍ਰਭਾਵ ਪੈਂਦੇ ਨੇ?
ਮਾੜਾ ਅਸਰ ਤਾਂ ਪੈਣਾ ਹੀ ਆ, ਉਹਦੇ ਨਾਲ ਬਵਾਸੀਰ ਵੀ ਹੋ ਜਾਂਦੀ ਆ, ਅੰਦਰ ਵੀ ਜ਼ਖਮ ਜ਼ੁਖਮ ਹੋ ਜਾਂਦੇ ਆ ਅਤੇ ਨਸ਼ੇ ਦਾ ਆਦੀ ਹੋ ਜਾਂਦਾ। ਸਾਡੇ ਕੋਲ ਟਰਾਮਾਡੋਲ ਵਾਲੇ ਬਥੇਰੇ ਆਉਂਦੇ ਆ ਜਿਹੜੇ 10-10 ਗੋਲੀਆਂ ਖਾ ਜਾਂਦੇ ਆ।
ਠੀਕ ਹੈ। ਅਤੇ ਜਿਗਰ 'ਤੇ ਤਾਂ ਬਹੁਤ ਮਾੜਾ ਅਸਰ ਪੈਂਦਾ ਹੋਊਗਾ ਇਹਦਾ?
ਜਿਗਰ 'ਤੇ ਤਾਂ ਪੈਣਾ ਹੀ ਆ, ਜਦ ਬਣੀ ਤਾਂ ਹੋਈ ਕਿਸੇ ਹੋਰ ਚੀਜ਼ ਵਾਸਤੇ ਆ ਦਵਾਈ, ਆਪਾਂ ਖਾ ਰਹੇ ਹਾਂ ਨਸ਼ੇ ਦੇ ਤੌਰ 'ਤੇ।
ਜਿਹੜੀ ਟਰਾਮਾਡੋਲ ਆ, ਇਹ ਤਾਂ ਸਿਰਫ ਦਰਦਾਂ ਵਾਸਤੇ ਬਣੀ ਹੋਈ ਆ।
ਹੂੰ
ਉਹ ਵੀ ਡਾਕਟਰ ਦੱਸਦਾ ਵੀ ਇਹਨੂੰ 50 mg ਜਾਂ 25 mg ਖਾਓ।
ਹੂੰ।
ਇਹ ਤਾਂ 100-100 mg ਦੀਆਂ 8-8 10-10 ਗੋਲੀਆਂ ਖਾ ਜਾਂਦੇ ਆ।
ਵੈਸੇ ਵੈਦ ਜੀ, ਬੇਸ਼ੱਕ ਇਹ ਬਹੁਤ ਹੀ ਮਾੜੀ ਅਲਾਮਤ ਹੈ ਅਤੇ ਇਸ ਦੇ ਉੱਪਰ ਪਾਬੰਦੀ ਲੱਗਣੀ ਚਾਹੀਦੀ ਹੈ, ਪਰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇੰਨੀ ਇੰਨੀ ਡੋਜ਼ ਦੇ ਉੱਪਰ ਜਿਹੜੇ ਲੋਕ ਲੱਗੇ ਹੋਏ ਨੇ, ਤਾਂ ਇਹਦਾ ਮਤਲਬ ਜਿਹੜੇ ਨੌਜਵਾਨ ਬੱਚੇ ਨੇ, ਮੁੰਡੇ ਨੇ ਚਾਹੇ ਕੁੜੀਆਂ ਨੇ, ਬਹੁਤ ਬੁਰਾ ਹੈ ਉਹਨਾਂ ਵਾਸਤੇ ਕਹਿ ਲਈਏ, ਕਿਉਂਕਿ ਉਹਨਾਂ ਦੀ ਪ੍ਰਜਨਨ ਜਿਹੜੀ ਸ਼ਕਤੀ ਉਹ 'ਤੇ ਵੀ ਮਾੜਾ ਅਸਰ ਪੈਂਦਾ ਹੋਊਗਾ।
ਇਹ ਤਾਂ ਜਿਹੜਾ ਨਸ਼ਾ, ਕੋਈ ਵੀ ਨਸ਼ਾ, ਨਸ਼ਾ ਤਾਂ ਇੱਕ ਅਫੀਮ ਜਾਂ ਭੁੱਕੀ ਨੂੰ ਇਹ ਮੰਨਿਆ ਜਾਂਦਾ ਵੀ ਜਿਹੜਾ ਕੁਦਰਤੀ ਨਸ਼ਾ, ਜਿਹੜਾ ਸਾਈਡ ਇਫੈਕਟ ਨਹੀਂ ਹੈਗਾ, ਡੋਜ਼ ਥੋੜ੍ਹੀ ਲੱਤੀ ਜਾਵੇ।
ਹੂੰ ਹੂੰ
ਜਿਹੜੇ ਆਹ ਟਰਾਮਾਡੋਲ ਵਗੈਰਾ ਹੋਰ ਆ, ਇਹ ਕੋਈ ਨਸ਼ੇ 'ਚ ਤਾਂ ਕੋਈ ਗਿਣਿਆ ਨਹੀਂ ਜਾਂਦਾ।
ਹੂੰ ਹੂੰ ਹੂੰ।
ਇਹ ਤਾਂ ਸਿਰਫ ਪੇਨ ਕਿਲਰ ਆ। ਇਹ ਤਾਂ ਸਿਰਫ ਬੰਦੇ ਦੇ ਗੋਡਿਆਂ ਗਿੱਟਿਆਂ 'ਚ ਤੇ ਪੇਨ ਹੁੰਦਾ, ਉਹਦੇ ਵਾਸਤੇ ਗੋਲੀ ਬਣੀ ਅਤੇ ਲੋਕ ਇਹਨੂੰ ਨਸ਼ੇ ਦੇ ਤੌਰ 'ਤੇ ਵਰਤਣ ਲੱਗ ਗਏ।
ਮਤਲਬ ਹੂੰ
ਸਾਈਡ ਇਫੈਕਟ ਇਹਦਾ ਹੈਗਾ ਲੀਵਰ 'ਤੇ ਵੀ ਆ, ਕਿਡਨੀਆਂ 'ਤੇ ਵੀ ਆ, ਸਾਰੇ ਪਾਸੇ ਨੂੰ ਸਾਈਡ ਇਫੈਕਟ ਆ। ਸੈਕਸ ਪ੍ਰੋਬਲਮ ਆਉਂਦੀ ਹੈ ਇਹਦੇ ਨਾਲ।
ਹੂੰ
ਜਿਹੜੇ ਅੱਜ ਕੱਲ੍ਹ ਦੇ ਜਵਾਕ ਆ 20-20 22-22 ਸਾਲ ਦੇ, ਬਿਨਾਂ ਮਤਲਬ ਤੋਂ ਖਾਈ ਜਾਂਦੇ ਆ, ਫਿਰ ਉਹਨਾਂ ਨੂੰ ਸ਼ਾਦੀ ਦੇ ਯੋਗ ਨਹੀਂ ਰਹਿੰਦੇ।
ਹੂੰ। ਜੀ, ਆਪਾਂ ਗੱਲਬਾਤ ਕਰ ਰਹੇ ਹਾਂ vaid gurmukh Singh sanghol ਵਾਲੇ। ਵੈਦ ਜੀ, ਸ਼ੂਗਰ ਰੋਗ ਜਿਹੜਾ ਹੈ ਬਹੁਤ ਜ਼ਿਆਦਾ ਕਹਿ ਲਈਏ ਲੋਕਾਂ ਨੂੰ ਹੈ, ਬਹੁਤ ਜ਼ਿਆਦਾ ਮਰੀਜ਼ ਇਹਦੇ ਲਗਾਤਾਰ ਵੱਧਦੇ ਜਾ ਰਹੇ ਨੇ। ਕੀ ਤੁਸੀਂ ਸ਼ੂਗਰ ਦੀ ਦਵਾਈ ਦਿੰਦੇ ਹੋ ਜਾਂ ਇਸ ਦੇ ਨਾਲ ਨਾਲ ਕੋਈ ਹੋਰ ਇਲਾਜ ਵੀ ਨੇ ਕਰਦੇ ਹੋ?
ਸ਼ੂਗਰ ਦਾ ਜੀ ਆਪਣੇ ਕੋਲ ਬਹੁਤ ਵਧੀਆ ਇਲਾਜ ਆ, ਬਹੁਤ ਵਧੀਆ।
ਹੂੰ
ਜਿੰਨਾ ਮਰਜ਼ੀ ਸ਼ੂਗਰ ਵਧਿਆ ਹੋਵੇ, 1 ਜਾਂ 2 ਦਿਨ ਦੇ ਵਿੱਚ ਕੰਟਰੋਲ ਹੋ ਜਾਊਗਾ।
ਹੂੰ। ਜੀ।
ਜੇ ਕੋਈ ਇਨਸੂਲਿਨ ਦੇ ਟੀਕੇ ਲਾਉਂਦਾ 3 ਟਾਈਮ, ਗੋਲੀਆਂ ਖਾਂਦਾ 3 ਟਾਈਮ, ਉਹਦੇ ਵਾਸਤੇ ਦਵਾਈ ਆ ਜੀ ਆਪਣੇ ਕੋਲ।
ਹੂੰ ਹੂੰ।
ਇਹ ਦਵਾਈ ਆ,
ਜੀ।
ਇਹ ਦਵਾਈ ਜਿੱਕਣ ਟੀਕਾ ਲਾਉਂਦਾ ਜਾਂ ਗੋਲੀਆਂ ਖਾਂਦਾ ਅਤੇ ਇੰਨੀ ਕੁ ਦਵਾਈ ਆ ਜਿਹੜੀ ਇੱਕ ਟਾਈਮ ਪਾਣੀ ਨਾਲ ਖਾ ਲਈ,
ਹੂੰ ਹੂੰ। ਜੀ।
ਤੁਹਾਡੀ ਸ਼ੂਗਰ 2 ਦਿਨ ਦੇ ਵਿੱਚ 110-15 ਆ ਜਾਊਗੀ।
ਜੀ, ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ?
ਕੋਈ ਸਾਈਡ ਇਫੈਕਟ ਨਹੀਂ, ਜੜੀਆਂ ਬੂਟੀਆਂ ਤਿਆਰ ਆ, ਕੋਈ ਅੰਗਰੇਜ਼ੀ ਗੋਲੀ ਨਹੀਂ ਇਹ 'ਚ, ਕੋਈ ਕੁਛ ਨਹੀਂ ਹੈਗਾ।
ਜੀ।
ਕੋਈ ਕਹਿ ਦਿੰਦੇ ਗੋਲੀਆਂ, ਜਿੱਥੇ ਮਰਜ਼ੀ ਬੰਦਾ ਲੈਬੋਰਟਰੀ ਚੈੱਕ ਕਰਾ ਲਵੇ।
ਜੀ।
ਅਤੇ ਬਾਕੀ ਆਪਣੇ ਕੋਲ ਸੈਕਸ ਪ੍ਰੋਬਲਮ ਵਾਸਤੇ ਅਤੇ ਸੈੱਲਾਂ ਵਾਸਤੇ, ਜੇ ਕਿਸੇ ਸੈੱਲ ਘੱਟਦੇ ਆ ਬੁਖਾਰ ਨਾਲ, ਉਹਦੇ ਵਾਸਤੇ ਦਵਾਈ ਹੈ।
ਹੂੰ ਹੂੰ ਹੂੰ।
ਬਹੁਤ ਵਧੀਆ ਇਲਾਜ ਹੈ ਜੀ, ਪੱਕਾ ਇਲਾਜ ਆ ਉਹਦੇ ਨਾਲ।
ਜੀ, ਤੇ ਇਹ ਜਿਹੜਾ ਇਲਾਜ ਹੈ ਕਿੰਨਾ ਕੁ ਮਹਿੰਗਾ, ਜਿਵੇਂ ਸ਼ੂਗਰ ਦੀ ਗੱਲ ਲੈ ਲਈਏ ਜਾਂ?
ਸ਼ੂਗਰ ਦਾ ਤਾਂ ਕੋਈ ਮਹਿੰਗਾ ਇਲਾਜ ਨਹੀਂ ਹੈਗਾ।
ਹੂੰ।
ਸਾਰੀ ਉਹ
ਕਿੰਨੀ ਕੁ ਦੇਰ ਇਹ ਦਵਾਈ ਖਾਣੀ ਹੁੰਦੀ ਹੈ?
ਤਾਂ ਤੁਸੀਂ ਜੇ ਇਹਨੂੰ ਪਹਿਲਾਂ ਖਾਏਂਗੇ, ਉਹ ਮਰੀਜ਼ ਖਾਊਗਾ ਅਤੇ ਮਹੀਨਾ ਡੇਢ ਮਹੀਨਾ ਖਾਓ, ਉਹਦੀ ਅਲਾਮਤਾਂ ਜਿਹੀਆਂ ਜਿਹੜੀਆਂ ਜਿੱਕਣ ਕੜਿੱਲਾਂ ਚੜ੍ਹਦੀਆਂ, ਪੈਰ ਸੁੰਨ ਹੁੰਦੇ ਆ, 2 ਮਹੀਨੇ ਦੇ ਵਿੱਚ ਬੰਦ ਹੋ ਜਾਣਗੇ।
ਹੂੰ ਹੂੰ ਹੂੰ। ਜੀ।
ਚੀਨੀ ਤੇ ਮੈਦੇ ਤੋਂ ਬਣੀ ਹੋਈ ਚੀਜ਼ ਬੰਦ ਕਰ ਦੇਣੀ ਆ ਤੇ ਦਵਾਈ ਘਟਦੀ ਚਲੇ ਜਾਣੀ ਆ।
ਜੀ। ਜੀ।
ਫਿਰ ਹੌਲੀ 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 ਦਵਾਈ ਕਦੇ ਜਿੱਦਣ ਜਿੱਦਣ ਮਿੱਠਾ ਮੁੱਠਾ ਵਿਆਹ ਸ਼ਾਦੀ 'ਚ ਖਾ ਲਿਆ, ਅੱਧਾ ਚਮਚਾ ਦਵਾਈ ਦਾ ਖਾ ਲਿਆ, ਸ਼ੂਗਰ ਤੁਹਾਡੀ ਨੋਰਮਲ 120 25, 120 25 ਇੱਥੇ ਕੁ ਜੇ ਰਹੂਗੀ।
ਤੇ ਦੋਸਤੋ, ਇਹ ਸਨ vaid Gurmukh Singh, ucha pind sanghol ਵਾਲੇ। ਤੁਸੀਂ ਵੀ ਕੋਈ ਪੁੱਛਗਿੱਛ ਕਰਨੀ ਹੋਵੇ, ਕੋਈ ਜਾਣਕਾਰੀ ਲੈਣੀ ਹੈ ਜਾਂ ਦਵਾਈ ਲੈਣ ਵਾਸਤੇ ਇੱਥੇ ਆਉਣਾ ਹੈ ਜਾਂ ਘਰ ਬੈਠੇ ਦਵਾਈ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਤਾਂ ਹੇਠਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਫੋਨ ਕਰਕੇ ਤੇ ਇਹਨਾਂ ਤੋਂ ਸਮਾਂ ਲੈ ਕੇ ਇੱਥੇ ਪਹੁੰਚ ਸਕਦੇ ਹੋ ਜਾਂ ਘਰ ਬੈਠੇ ਦਵਾਈ ਮੰਗਵਾ ਸਕਦੇ ਹੋ। ਡਾਕਟਰ ਸਾਹਿਬ, ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।